ਇੱਕ ਸਵਰਨ ਸਿੰਘ ਜੀ, ਚਰਨ ਸਿੰਘ ਸਫਰੀ ਦੀਆਂ ਲਾਈਨਾਂ ਜੇ ਤੁਸੀਂ ਬੋਲ ਦੋ, ਉਹ ਬੜੀ ਕਮਾਲ ਦੀ ਲਿਖੀ ਆ ਉਹਨਾਂ ਨੇ ਲਾਈਨਾਂ ਗੁਰੂ ਸਾਹਿਬ ਬਾਰੇ।
ਹਾਂ, ਉਹਨਾਂ ਨੇ ਲਿਖਿਆ ਹੈ, ਉਹ ਕਹਿੰਦੇ, ਰਾਤ ਵੇਲੇ ਚਮਕੌਰ ਗੜ੍ਹੀ ਚੋਂ ਪਾਏ ਕਿਸੇ ਨੇ ਚਾਲੇ, ਚਾਰ ਚੁਫੇਰੇ ਘੁੱਪ ਹਨੇਰਾ, ਉੱਤੇ ਬੱਦਲ ਕਾਲੇ।
ਹਾਂਜੀ।
ਮਾਛੀ ਵਾਲੇ ਜੰਗਲ ਦੇ ਵੱਲ ਘੱਤੀ ਜਾਏ ਬਹੀਰਾਂ, ਪੈਰਾਂ ਦੇ ਵਿੱਚ ਛਾਲੇ ਚਮਕਣ, ਜਾਮਾਂ ਲੀਰੋ ਲੀਰਾਂ।
ਹਾਂਜੀ।
ਐਸਾ ਜ਼ੋਰ ਹਨੇਰੀ ਪਾਇਆ, ਨਜ਼ਰੀ ਕੁਝ ਨਾ ਆਂਦਾ ਸੀ। ਉਹ ਹੋ ਕੇ ਬੇਫਿਕਰਾ ਰਾਹੀ ਅੱਗੇ ਵਧਿਆ ਜਾਂਦਾ ਸੀ।
ਹਾਂਜੀ।
ਜਾਂਦੇ ਜਾਂਦੇ ਰਾਹੀ ਦੇ ਇੱਕ ਪੈਰ ਨੂੰ ਠੇਡਾ ਲੱਗਾ। ਉਸੇ ਵੇਲੇ ਰਾਹੀ ਦਾ ਝੱਟ ਰੁਕ ਗਿਆ ਸੀ ਅੱਗਾ।
ਗੁਰੂ ਗੋਬਿੰਦ ਸਿੰਘ ਦੀ ਗੱਲ ਕਰਦੇ?
ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਠੇਡਾ ਅਜੀਤ ਸਿੰਘ ਦੀ ਲੋਥ ਨੂੰ ਲੱਗਿਆ।
ਬਿਲਕੁਲ ਜੀ।
ਉਸੇ ਵੇਲੇ ਦਾ ਰੁਕ ਗਿਆ ਸੀ ਅੱਗਾ। ਅਰਸ਼ਾਂ ਵਿੱਚੋਂ ਬਿਜਲੀ ਚਮਕੀ, ਬੱਧੀ ਕਿਸੇ ਪ੍ਰੀਤ ਦੀ। ਗੌਰ ਨਾਲ ਜਦ ਤੱਕਣ ਲੱਗਾ, ਇਹ ਸੀ ਲੋਥ ਅਜੀਤ ਦੀ। ਅਜੀਤ ਤੇਰੀ ਲੋਥ ਦੇ ਉੱਤੇ ਕਫਨ ਕਿਸੇ ਨਹੀਂ ਪਾਉਣਾ, ਮਿੱਟੀ ਦੇ ਵਿੱਚ ਰੁਲਦੀ ਰਹਿਸੀ, ਲਾਂਬੂ ਕਿਸੇ ਨਾ ਲਾਉਣਾ। ਬੋਟੀਆਂ ਤੇਰੀਆਂ ਲੈ ਕੇ ਇੱਲਾਂ ਭੌਣਗੀਆਂ ਅਸਮਾਨੀ, ਤਾਂ ਮੈਂ ਸਮਝੂੰ ਧੰਨ ਧੰਨ ਤੇਰੀ ਸਫਲ ਹੋਈ ਕੁਰਬਾਨੀ। ਤੇ ਰਾਤ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਫਿਰ ਜਦੋਂ ਪੰਜ ਪਿਆਰਿਆਂ ਨੇ, ਪੰਜ ਖਾਲਸੇ ਨੇ ਭਾਈ ਦਇਆ ਸਿੰਘ ਦੀ ਅਗਵਾਈ ਦੇ ਵਿੱਚ ਹੁਕਮ ਕੀਤਾ ਵੀ ਚਮਕੌਰ ਦੀ ਗੜ੍ਹੀ ਛੱਡੋ।
ਹਾਂਜੀ।
ਫਿਰ ਮਹਾਰਾਜ ਨੇ ਚਮਕੌਰ ਦੀ ਗੜ੍ਹੀ ਨੂੰ ਛੱਡਣ ਦਾ ਫੈਸਲਾ ਕੀਤਾ।
ਠੀਕ ਹੈ ਜੀ।
ਤੇ ਰਾਤ ਨੂੰ ਫਿਰ ਸਤਿਗੁਰੂ ਮਹਾਰਾਜ ਚਮਕੌਰ ਦੀ ਗੜ੍ਹੀ ਤੋਂ ਤੁਰੇ।
ਠੀਕ ਹੈ ਜੀ।
ਪੰਜ ਸਿੰਘ ਨਾਲ ਲੈ ਕੇ ਤੁਰੇ।
ਠੀਕ ਹੈ ਜੀ।
ਵੇਖ ਗੜ੍ਹੀਏ ਮੈਂ ਹੱਸਦਾ ਜਾ ਰਿਹਾ ਹਾਂ।
ਹਾਂਜੀ।
ਆਖੀਂ ਸਮੇਂ ਨੂੰ ਮੱਥੇ ਨਹੀਂ ਵੱਟ ਮੇਰੇ।
ਠੀਕ ਹੈ ਜੀ।
ਤੇਰੇ ਕੋਲ ਨੇ ਸੋਹਲ ਪੁੱਤ ਮੇਰੇ, ਇਹ ਸਿੰਘ ਨੇ ਰੇਸ਼ਮੀ ਪੱਟ ਮੇਰੇ।
ਕਵੀ ਦੀਆਂ ਸਤਰਾਂ।
ਹਾਂਜੀ ਹਾਂ। ਕਫਨ ਪਾਇਆ ਨਹੀਂ ਦੋਹਾਂ ਤੇ ਐਸ ਕਰਕੇ।
ਹਾਂਜੀ।
ਵੀ ਦੋਨੋਂ ਸਾਹਿਬਜ਼ਾਦਿਆਂ ਦੀ ਲੋਥ ਤੇ ਕਫਨ ਕਿਉਂ ਨਹੀਂ ਪਾਇਆ?
ਹਾਂਜੀ।
ਕਫਨ ਪਾਇਆ ਨਹੀਂ ਦੋਹਾਂ ਤੇ ਐਸ ਕਰਕੇ, ਬਾਕੀ ਸਿੰਘ ਨਹੀਂ ਪੁੱਤਾਂ ਤੋਂ ਘੱਟ ਮੇਰੇ।
ਬਿਲਕੁਲ।
ਆਖੀਂ ਸਮੇਂ ਆਪਣਾ ਮੁੜ ਕੇ ਨਹੀਂ ਹੁਣ ਤੂੰ ਮੇਲ ਹੋਣਾ।
ਹਾਂਜੀ।
ਯਾਦ ਰੱਖੀਂ ਜੋ ਫਤਿਹ ਗਜਾ ਚੱਲਿਆ।
ਠੀਕ ਹੈ ਜੀ।
ਕਰਜ਼ਾ ਹੋਰ ਵੀ ਸਿਰ ਤੋਂ ਲਾਹਵਣਾ ਹੈ, ਇਸੇ ਲਈ ਮੈਂ ਚਾਲੇ ਪਾ ਚੱਲਿਆ।
ਬਸ, ਬਿਲਕੁਲ।
ਕਈਆਂ ਨੇ ਇੱਕ ਹੋਰ ਬੜੀ ਕਮਾਲ ਦੀ ਗੱਲ ਲਿਖੀ, ਮਤਲਬ ਆਪਣੀ ਰਾਏ ਦਿੱਤੀ ਹੈ।
ਹਾਂਜੀ।
ਵੀ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਗੜ੍ਹੀ ਚੋਂ ਨਾ ਨਿਕਲਦੇ, ਤਾਂ ਜਿਹੜੇ ਸਿੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਆ, ਇਹ ਗੁਰੂ ਗ੍ਰੰਥ ਸਾਹਿਬ ਹੀ ਹੋਂਦ 'ਚ ਨਹੀਂ ਤਾਂ ਆਉਣਾ।
ਹਾਂਜੀ। ਠੀਕ ਹੈ ਜੀ।
ਮਤਲਬ ਚਮਕੌਰ ਦੀ ਗੜ੍ਹੀ ਚੋਂ ਨਿਕਲਣਾ ਬੜੇ ਕਾਜ ਮੂਹਰੇ ਤੇ।
ਹਾਂਜੀ, ਬਿਲਕੁਲ ਜੀ।
ਇੱਕ ਤਾਂ ਇਹੀ ਹੈ ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਨੂੰ ਅੰਤਿਮ ਰੂਪ ਦਿੱਤਾ, ਨੌਵੇਂ ਪਾਤਸ਼ਾਹ ਦਾ ਸ਼ਲੋਕ ਬਾਣੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਰਜ ਕਰਾਈ। ਇਸ ਕਰਕੇ ਚਮਕੌਰ ਦੀ ਗੜ੍ਹੀ ਚੋਂ ਨਿਕਲਣਾ ਇਹ ਕਾਰਜ ਅਜੇ ਅਧੂਰਾ ਰਹਿੰਦਾ ਸੀ। ਜ਼ਫਰਨਾਮੇ 'ਚ ਸਤਿਗੁਰੂ ਮਹਾਰਾਜ ਨੇ ਲਿਖਿਆ ਵੀ ਜਦੋਂ ਅਨੰਦਪੁਰ ਸਾਹਿਬ ਛੱਡਿਆ ਤਾਂ ਔਰੰਗਜ਼ੇਬ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਿੱਚ ਇੱਕ ਮੁਲਾਕਾਤ ਕਾਂਗੜ ਪਿੰਡ 'ਚ ਹੋਣੀ ਤੈਅ ਹੋਈ ਸੀ।
ਹਾਂਜੀ।
ਸੋ ਇਹ ਦੋ ਮੁੱਖ ਕਾਰਨਾਂ ਨੂੰ ਮੁੱਖ ਰੱਖਦੇ ਹੋਏ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਮਕੌਰ ਦੀ ਗੜ੍ਹੀ ਛੱਡੀ।
ਠੀਕ ਹੈ ਜੀ।
ਤੇ ਇਹਨਾਂ ਹਾਲਾਤਾਂ ਦੇ ਵਿੱਚ ਇਤਿਹਾਸਕਾਰ ਇੱਕ ਹੋਰ ਬੜੀ ਕਮਾਲ ਦੀ ਗੱਲ ਆਪਾਂ ਨੂੰ ਦੱਸਦੇ ਆ।
ਹਾਂਜੀ।
ਵੀ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਪੰਜ ਸਿੰਘ ਨਿਕਲੇ ਨਾ,
ਹਾਂਜੀ।
ਉਹ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਨਹੀਂ ਨਿਕਲੇ।
ਹਾਂਜੀ।
ਤੇ ਉਹ ਅਲੱਗ-ਅਲੱਗ ਦਿਸ਼ਾਵਾਂ ਨੂੰ ਨਿਕਲੇ।
ਠੀਕ ਹੈ ਜੀ।
ਤੇ ਪਰ ਅਲੱਗ-ਅਲੱਗ ਦਿਸ਼ਾਵਾਂ ਨੂੰ ਹੋਣ ਤੋਂ ਪਹਿਲਾਂ ਉਹਨਾਂ ਨੇ ਤੈਅ ਕੀਤਾ ਵੀ ਉਦੋਂ ਸਾਡੇ ਵਡੇਰੇ ਵੀ ਤੜਕਿਆਂ ਨੂੰ ਤਾਰਿਆਂ ਨੂੰ ਦੇਖ ਕੇ ਉੱਠਦੇ ਹੁੰਦੇ ਸੀ।
ਹਾਂਜੀ, ਹਾਂਜੀ, ਹੁਣ ਤੱਕ ਹੁੰਦਾ ਰਿਹਾ ਹੈ।
ਹਾਂ, ਉਹ ਤਾਰੇ ਦੀ ਸੇਧ ਲੈ ਕੇ ਵੀ ਜਦੋਂ ਇਹ ਤਾਰੇ ਇੱਥੇ ਹੋਣਗੇ, ਆਪਾਂ ਇਹ ਤਾਰੇ ਦੀ ਦਿਸ਼ਾ ਨੂੰ ਇਕੱਠੇ ਹੋਣਾ ਹੈ।
ਠੀਕ ਹੈ ਜੀ।
ਤਾਂ ਹੀ ਮਾਛੀਵਾੜੇ ਇਕੱਠੇ ਹੋਏ ਸੀ। ਬਿਲਕੁਲ। ਸਾਡੇ ਦੋ ਗ੍ਰੰਥਾਂ ਦੇ 'ਚ, ਹੋਰ ਗ੍ਰੰਥਾਂ 'ਚ ਵੀ ਲਿਖਿਆ ਹੈ।
ਹਾਂਜੀ।
ਦੋ ਸਾਡੇ ਜਿਹੜੇ ਮੁੱਢਲੇ ਸਰੋਤ ਹੈ, ਸੌ ਸਾਖੀ 'ਚ ਲਿਖਿਆ ਵੀ ਮਹਾਰਾਜ ਨੇ ਤਾੜੀ ਵਜਾ ਕੇ ਨਿਕਲੇ, ਹਿੱਕ ਠੋਕ ਕੇ ਨਿਕਲੇ।
ਹਾਂਜੀ।
ਲੜੇ ਬਹੁਤ ਲੜਾਈ ਦਿਵਸ ਹੀ ਸਾਰਾ, ਸਿੱਖਾਂ ਕਿਹਾ ਪਾਤਸ਼ਾਹ ਛੋਡੋ ਅਖਾਰਾ।
ਹਾਂਜੀ।
ਸਾਰਾ ਦਿਨ ਦੀ ਲੜਾਈ ਤੋਂ ਬਾਅਦ ਰਾਤ ਨੂੰ ਮਹਾਰਾਜ ਨੇ ਚਮਕੌਰ ਤੋਂ ਛੱਡਣ ਦੀ ਸਿੱਖਾਂ ਨੇ ਬੇਨਤੀ ਕੀਤੀ।
ਠੀਕ ਹੈ ਜੀ।
ਗਿਆ ਹਿੰਦੂ ਪੀਰ ਕਹਿ ਤਲੀ ਵਜਾਈ।
ਠੀਕ ਹੈ ਜੀ।
ਇਹ ਕਿਹਾ ਵੀ ਹਿੰਦੂਆਂ ਦਾ ਪੀਰ ਗੁਰੂ ਗੋਬਿੰਦ ਸਿੰਘ ਜਾ ਰਹੇ ਹੈ। ਕਈ ਅਰਬੀ ਫਾਰਸੀ ਦੇ ਸ਼ਬਦ ਵੀ ਬੋਲਦੇ ਆ ਵੀ ਪੀਰੇ ਹਿੰਦ ਰਵਦ।
ਰਵਦ, ਹਾਂਜੀ।
ਵੀ ਹਿੰਦੂਆਂ ਦਾ ਪੀਰ ਚੱਲਿਆ, ਤੁਸੀਂ ਫੜ ਸਕਦੇ ਹੋ।
ਹਾਂਜੀ।
ਤੇ ਸੂਰਜ ਪ੍ਰਕਾਸ਼ ਦੇ ਭਾਈ ਸੰਤੋਖ ਸਿੰਘ ਨੇ ਲਿਖਿਆ ਹੈ, ਇਉਂ ਕਹਿ ਉੱਚੀ ਧੁਨ ਤੇ ਬੋਲੇ।
ਹਾਂਜੀ।
ਉੱਚੀ ਆਵਾਜ਼ 'ਚ ਬੋਲੇ ਗੁਰੂ ਜੀ।
ਠੀਕ ਹੈ ਜੀ।
ਦੇ ਹਾਥਨ ਤਾੜੀ ਭਗਵਾਨ।
ਹਾਂਜੀ।
ਵੀ ਗੁਰੂ ਜੀ ਨੇ ਦੋਨੇ ਹੱਥਾਂ ਦੀ ਤਾੜੀ ਦੇ ਕੇ ਫਿਰ ਉੱਚੀ ਵੀ ਬੋਲੇ। ਉੱਚੀ ਬੋਲਣ ਤੋਂ ਬਾਅਦ ਜੈਕਾਰਾ ਛੱਡਿਆ, ਇਹ ਕਿਹਾ ਵੀ ਅਸੀਂ ਜਾ ਰਹੇ ਹਾਂ।
ਠੀਕ ਹੈ, ਬਿਲਕੁਲ।
ਹਿੰਦੂਨ ਪੀਰ ਚੱਲਿਓ ਅਬ ਨਿਕਸਿਓ, ਘੇਰੋ ਤੁਮ ਮੈਂ ਜੋ ਬਲਵਾਨ।
ਠੀਕ ਹੈ ਜੀ।
ਵੀ ਤੁਹਾਡੇ ਚੋਂ ਜਿਹੜਾ ਸੂਰਬੀਰ ਆ, ਆ ਕੇ ਤੁਸੀਂ ਘੇਰ ਸਕਦੇ ਹੋ।
ਠੀਕ ਹੈ ਜੀ। ਸਵਰਨ ਸਿੰਘ ਜੀ, ਜਦੋਂ ਗੁਰੂ ਸਾਹਿਬ ਤਾੜੀ ਮਾਰ ਕੇ ਨਿਕਲਦੇ ਆ ਗੜ੍ਹੀ ਦੇ ਵਿੱਚੋਂ, ਇਤਿਹਾਸਕਾਰ ਕਹਿੰਦੇ ਆ ਵੀ ਤਿੰਨ ਸਿੰਘ ਸੀ, ਤੇ ਅੱਜ ਦੀ ਜਿਹੜੀ ਆਪਾਂ ਇਤਿਹਾਸਕ ਖੋਜ ਦੇ ਵਿੱਚੋਂ ਤੁਸੀਂ ਕਹਿਣਾ ਚਾਹੁੰਦੇ ਆ ਵੀ ਕਿੰਨੇ ਸਿੰਘ ਸੀ ਔਰ ਉਹਨਾਂ ਦਾ ਪਿਛੋਕੜ ਕੀ ਸੀ?
ਜੀ। ਹਾਂਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਤਿੰਨ ਸਿੰਘਾਂ ਦਾ ਨਿਕਲਣਾ ਆਮ ਪ੍ਰਚਲਿਤ ਗੱਲ ਰਹੀ ਹੈ।
ਹਾਂਜੀ।
ਪਰ ਹੁਣ ਇਤਿਹਾਸ ਦੀਆਂ ਨਵੀਆਂ ਖੋਜਾਂ ਨੇ ਬਕਾਇਦਾ ਤੌਰ ਤੇ ਸਿੱਧ ਕਰ ਦਿੱਤਾ ਹੈ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਪੰਜ ਸਿੰਘ ਚਮਕੌਰ ਦੀ ਗੜ੍ਹੀ ਚੋਂ ਅੱਗੇ ਨਿਕਲੇ ਹੈ।
ਠੀਕ ਹੈ ਜੀ।
ਉਹਨਾਂ ਦੇ ਖਾਨਦਾਨ ਪਿਛੋਕੜਾਂ ਦਾ ਵੀ ਪਤਾ ਲੱਗਦਾ ਹੈ।
ਠੀਕ ਹੈ ਜੀ।
ਪੰਜ ਪਿਆਰਿਆਂ ਦੇ ਵਿੱਚੋਂ ਭਾਈ ਦਇਆ ਸਿੰਘ, ਦੂਜਾ ਭਾਈ ਧਰਮ ਸਿੰਘ।
ਠੀਕ ਹੈ ਜੀ। ਠੀਕ ਹੈ ਜੀ।
ਇਹ ਪੰਜ ਪਿਆਰਿਆਂ ਦੇ ਵਿੱਚੋਂ ਦੋ ਪਿਆਰੇ ਸਨ।
ਦੋ ਪਿਆਰੇ ਸੀ, ਠੀਕ ਹੈ ਜੀ।
ਤੇ ਤੀਜਾ ਸਿੰਘ, ਜਿਹੜੀ ਪਹਿਲੀ ਰਵਾਇਤ ਪ੍ਰਚਲਿਤ ਆ, ਉਹ ਭਾਈ ਮਾਨ ਸਿੰਘ ਸੀ।
ਮਾਨ ਸਿੰਘ ਜੀ, ਹਾਂਜੀ।
ਤੇ ਜਿਹੜਾ ਮਾਨ ਸਿੰਘ ਸੀ, ਇਹ ਭਾਈ ਮਨੀ ਸਿੰਘ ਦਾ ਭਤੀਜਾ ਲੱਗਦਾ ਸੀ।
ਠੀਕ ਹੈ ਜੀ।
ਉਹਨਾਂ ਦੇ ਛੋਟੇ ਭਰਾ ਦਾ ਪੁੱਤਰ ਸੀ।
ਠੀਕ ਹੈ ਜੀ।
ਮਾਨ ਸਿੰਘ, ਜਿਹੜਾ ਚਮਕੌਰ ਦੀ ਗੜ੍ਹੀ ਚੋਂ ਨਿਕਲਿਆ।
ਚਮਕੌਰ ਦੀ ਗੜ੍ਹੀ ਚੋਂ ਨਿਕਲਿਆ, ਠੀਕ ਹੈ ਜੀ।
ਤੇ ਚੌਥਾ ਸੀ ਦਇਆ ਸਿੰਘ ਪੁਰੋਹਿਤ।
ਠੀਕ ਹੈ ਜੀ।
ਇਹ ਬ੍ਰਾਹਮਣ ਜਾਤੀ ਦੇ ਸਨ, ਤਾਂ ਪੁਰੋਹਿਤ ਇਹਨਾਂ ਦੇ ਨਾਂ ਨਾਲ ਲੱਗਦਾ ਸੀ।
ਠੀਕ ਹੈ ਜੀ।
ਇਹਨਾਂ ਦਾ ਜਿਹੜਾ ਦਾਦਾ ਸੀ ਨਾ, ਭਾਈ ਸਿੰਘਾ ਪੁਰੋਹਿਤ, ਉਹ ਛੇਵੇਂ ਪਾਤਸ਼ਾਹ ਦੇ ਚਰਨਾਂ 'ਚ ਆ ਕੇ ਸਿੱਖ ਬਣ ਗਿਆ ਸੀ।
ਹਾਂਜੀ। ਠੀਕ ਹੈ ਜੀ।
ਤੇ ਮਹਾਰਾਜ ਦੇ ਚਰਨਾਂ 'ਚ ਉਹਨਾਂ ਨੇ ਜੰਗਾਂ ਵੀ ਲੜੀਆਂ।
ਹਾਂਜੀ।
ਦਇਆ ਸਿੰਘ ਪੁਰੋਹਿਤ ਦਾ ਜਿਹੜਾ ਪਿਤਾ ਜੀ ਜਾਤੀ ਮਲਕ ਸੀ ਉਹਨਾਂ ਦਾ ਨਾਂ।
ਠੀਕ ਹੈ ਜੀ।
ਤੇ ਉਹਨਾਂ ਨੇ ਵੀ ਛੇਵੇਂ ਪਾਤਸ਼ਾਹ ਦੇ ਨਾਲ ਜੰਗਾਂ ਕੀਤੀਆਂ।
ਠੀਕ ਹੈ ਜੀ।
ਇਸ ਤਰ੍ਹਾਂ ਇਹ ਤਿੰਨ ਪੀੜ੍ਹੀਆਂ ਤੋਂ ਘਰਾਣਾ ਗੁਰੂ ਨਾਲ ਜੁੜਿਆ ਤੇ ਇੱਥੋਂ ਦਇਆ ਸਿੰਘ ਪੁਰੋਹਿਤ ਅੱਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਚੌਥਾ ਸਿੰਘ ਬਣ ਕੇ ਨਿਕਲਿਆ।
ਹੋਇਆ ਸੀ, ਹਾਂਜੀ। ਠੀਕ ਹੈ ਜੀ।
ਤੇ ਪੰਜਵਾਂ ਜਿਹੜਾ ਸਿੰਘ ਸੀ, ਉਹ ਰਾਮ ਸਿੰਘ ਸੀ।
ਠੀਕ ਹੈ ਜੀ।
ਤੇ ਰਾਮ ਸਿੰਘ ਭਾਈ ਬਚਿੱਤਰ ਸਿੰਘ ਦਾ ਮੁੰਡਾ ਸੀ।
ਅੱਛਾ ਜੀ, ਲੜਕਾ, ਪੁੱਤਰ।
ਹਾਂਜੀ, ਜਿਹੜਾ ਆਪਾਂ ਨੇ ਦੱਸਿਆ ਨਾ ਮਲਕਪੁਰ ਲੰਘਣਾ, ਫੱਟੜ ਹੋ ਗਏ ਸੀ ਭਾਈ ਮਨੀ ਸਿੰਘ ਦੇ ਪੁੱਤਰ ਬਚਿੱਤਰ ਸਿੰਘ।
ਠੀਕ ਹੈ ਜੀ।
ਤੇ ਇਹ ਜਿਹੜਾ ਰਾਮ ਸਿੰਘ ਨਾਲ ਨਿਕਲਿਆ ਹੈ, ਇਹ ਭਾਈ ਮਨੀ ਸਿੰਘ ਦਾ ਪੋਤਾ ਤੇ ਭਾਈ ਬਚਿੱਤਰ ਸਿੰਘ ਦਾ ਪੁੱਤਰ ਸੀ। ਇਸ ਤਰ੍ਹਾਂ ਜਿਹੜੇ ਇਹ ਪੰਜ ਸਿੰਘ ਮਹਾਰਾਜ ਜੀ ਦੇ ਨਾਲ ਨਿਕਲੇ, ਪੰਜ ਪਿਆਰਿਆਂ 'ਚ ਦੋ ਪਿਆਰੇ ਦਇਆ ਸਿੰਘ ਤੇ ਧਰਮ ਸਿੰਘ।
ਠੀਕ ਹੈ ਜੀ।
ਸ਼ਹੀਦ ਭਾਈ ਮਨੀ ਸਿੰਘ ਦੇ ਪਰਿਵਾਰ ਦੇ ਵਿੱਚੋਂ ਇੱਕ ਉਹਨਾਂ ਦਾ ਛੋਟਾ ਭਰਾ, ਤੇ ਇੱਕ ਉਹਨਾਂ ਦਾ ਪੋਤਾ।
ਠੀਕ ਹੈ ਜੀ। ਠੀਕ ਹੈ ਜੀ।
ਉਹ ਨਿਕਲੇ।
ਨਿਕਲੇ।
ਗੁਰੂ ਗੋਬਿੰਦ ਸਿੰਘ ਮਹਾਰਾਜ ਇਹਨਾਂ ਹਾਲਾਤਾਂ ਦੇ ਵਿੱਚ ਚਮਕੌਰ ਦੀ ਗੜ੍ਹੀ ਤੋਂ ਮਾਛੀਵਾੜੇ ਨੂੰ ਤੁਰ ਪਏ।
ਠੀਕ ਹੈ ਜੀ। ਪਿੱਛੇ ਕਿਹੜੇ ਸਿੰਘ ਰਹਿ ਗਏ ਸੀਗੇ ਜੀ?
ਹਾਂਜੀ, ਪਿੱਛੇ ਗੁਰੂ ਮਹਾਰਾਜ ਨੇ ਚਮਕੌਰ ਦੀ ਗੜ੍ਹੀ ਛੱਡਣ ਤੋਂ ਪਹਿਲਾਂ ਭਾਈ ਸੰਗਤ ਸਿੰਘ ਦੇ ਸਿਰ ਦੇ ਉੱਤੇ ਆਪਣੇ ਸਿਰੋਂ ਕਲਗੀ ਲਾਹ ਕੇ, ਤਾਜ ਲਾਹ ਕੇ ਸੰਗਤ ਸਿੰਘ ਦੇ ਸਿਰ ਦੇ ਉੱਤੇ ਟਿਕਾਇਆ ਤੇ ਪੰਥ ਖਾਲਸੇ ਨੂੰ ਗੱਦੀ ਦਿੱਤੀ।
ਗੱਦੀ ਦਿੱਤੀ, ਹਾਂਜੀ।
ਗੁਰੂ ਪੰਥ ਜਿਹੜਾ ਆਪਾਂ ਕਹਿੰਦੇ ਆਂ, ਇੱਕ ਗੁਰੂ ਗ੍ਰੰਥ ਹੈ, ਪੰਥ ਨੂੰ ਚਮਕੌਰ ਦੀ ਗੜ੍ਹੀ 'ਚ ਨਿਵਾਜਿਆ।
ਬਿਲਕੁਲ ਠੀਕ ਹੈ ਜੀ।
ਜਿਵੇਂ ਗ੍ਰੰਥਾਂ 'ਚ ਆਉਂਦਾ, ਖਾਲਸਾ ਮੇਰੋ ਸਤਿਗੁਰ ਪੂਰਾ।
ਸਤਿਗੁਰ ਪੂਰਾ, ਹਾਂਜੀ।
ਖਾਲਸਾ ਮੇਰੋ ਸੱਜਣ ਸੂਰਾ।
ਹਾਂਜੀ।
ਤੇ ਖਾਲਸੇ ਨੂੰ ਸਤਿਗੁਰੂ ਦੇ ਰੂਪ 'ਚ ਇੱਥੇ ਕਲਗੀ ਦਿੱਤੀ।
ਠੀਕ ਹੈ ਜੀ।
ਮਹਾਰਾਜ ਨੇ। ਤੇ ਉਹਨਾਂ ਦੇ ਨਾਲ ਸੰਤ ਸਿੰਘ ਬੰਗੇਸਰੀ ਰਿਹਾ, ਦੂਜਾ ਸਿੰਘ।
ਠੀਕ ਹੈ ਜੀ।
ਇੱਕ ਸੰਗਤ ਸਿੰਘ ਜਿਹਦੇ ਸਿਰ ਦੇ ਉੱਤੇ ਤਾਜ ਟਿਕਾਇਆ ਗਿਆ।
ਠੀਕ ਹੈ ਜੀ।
ਤੇ ਦੂਜਾ ਭਾਈ ਸੰਤ ਸਿੰਘ ਬੰਗੇਸਰੀ।
ਠੀਕ ਹੈ ਜੀ।
ਤੇ ਇਹ ਵੀ ਹੁਣ ਤੱਥ ਜਦੋਂ ਇਤਿਹਾਸ ਬਾਹਰ ਕੱਢਦੇ ਆਂ, ਸੰਤ ਸਿੰਘ ਬੰਗੇਸਰੀ ਭਾਈ ਮਨੀ ਸਿੰਘ ਦੇ ਚਾਚੇ ਦਾ ਮੁੰਡਾ ਸੀ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਜਿਹੜੇ ਦੂਜੇ ਦਿਨ 9 ਪੋਹ ਨੂੰ ਚਮਕੌਰ ਦੀ ਧਰਤੀ ਉੱਤੇ ਸੰਗਤ ਸਿੰਘ ਵੀ ਸ਼ਹੀਦ ਹੋ ਗਏ।
ਠੀਕ ਹੈ ਜੀ।
ਤੇ ਸੰਤ ਸਿੰਘ ਬੰਗੇਸਰੀ ਸ਼ਹੀਦ ਭਾਈ ਮਨੀ ਸਿੰਘ ਦੇ ਚਾਚੇ ਦਾ ਮੁੰਡਾ ਵੀ, ਚਚੇਰਾ ਭਰਾ ਵੀ ਸ਼ਹੀਦ ਹੋ ਗਿਆ।
ਠੀਕ ਹੈ ਜੀ।
ਇਸ ਤਰ੍ਹਾਂ ਸੁਰਿੰਦਰ ਸਿੰਘ ਰਸੂਲਪੁਰੀ ਜੀ, ਆਪਾਂ ਜਿਹੜੀ ਵਿਖੜੇ ਪੈਂਡੇ ਦੀ ਦਾਸਤਾਨ ਸੰਗਤ ਨਾਲ ਸਾਂਝੀ ਕਰ ਰਹੇ ਹਾਂ। ਚਮਕੌਰ ਦੀ ਗੜ੍ਹੀ ਚੋਂ ਮਹਾਰਾਜ ਬਿਨਾਂ ਘੋੜੇ ਤੋਂ, ਬਿਨਾਂ ਜੋੜੇ ਤੋਂ, ਬਿਨਾਂ ਕਲਗੀ ਤੋੜੇ ਤੋਂ, ਨੰਗੇ ਪੈਰੀਂ ਚਮਕੌਰ ਦੀ ਗੜ੍ਹੀ ਚੋਂ ਤੁਰੇ, ਜਿਹਦੇ ਬਾਰੇ ਨੰਦ ਲਾਲ ਗੋਇਆ ਨੇ ਇਸ ਮਹਾਰਾਜ ਦੀ ਹਾਲਾਤ ਨੂੰ ਦੇਖ ਕੇ ਕਿਹਾ ਸੀ, ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਜੀ। ਤੇ ਫਿਰ ਜਿਸ ਸਥਾਨ ਦੇ ਉੱਤੇ ਤਾੜੀ ਮਾਰੀ, ਉਸੇ ਸਥਾਨ ਦੇ ਉੱਤੇ ਗੁਰਦੁਆਰਾ ਤਾੜੀ ਸਾਹਿਬ ਸ੍ਰੀ ਚਮਕੌਰ ਸਾਹਿਬ ਬਣਿਆ ਹੋਇਆ ਹੈ।
ਹਾਂਜੀ, ਕੁਝ ਹੀ ਦੂਰੀ ਤੇ ਹੈ ਆਪਣੇ ਗੜ੍ਹੀ ਸਾਹਿਬ ਤੋਂ, ਥੋੜੀ ਦੂਰ ਤੇ ਹੀ ਹੈ।
ਥੋੜੀ ਦੂਰੀ ਤੇ ਹੀ ਹੈ।
ਆਹ ਤੁਸੀਂ ਦੇਖ ਹੀ ਰਹੇ ਹੋ।
ਹਾਂ, ਆਪਾਂ ਜਿਹੜਾ ਦੇਖ ਰਹੇ ਹਾਂ, ਇਹ ਜਿਹੜੀ ਕਾਰ ਸੇਵਾ, ਇਹ ਜਿਹੜਾ ਤੁਸੀਂ ਅੱਜ ਤਾੜੀ ਸਾਹਿਬ ਗੁਰਦੁਆਰਾ ਸਾਹਿਬ ਦੀ ਆ ਜਿਹੜੀ ਤੁਹਾਨੂੰ ਦਿਖਾਈ ਜਾ ਰਹੀ ਹੈ ਵੀ ਹੁਣ ਮੂੰਹ ਮੱਥਾ ਦਿੱਖ ਤੇ ਦਰਬਾਰ ਸਾਹਿਬ ਦੀ ਕੀ ਸਥਿਤੀ ਆ ਜਿਹੜੀ ਦਿਖਾਈ ਜਾ ਰਹੀ ਹੈ। ਇਹ ਰਸੂਲਪੁਰੀ ਜੀ ਨਿਹੰਗ ਫੌਜਾਂ ਬਿਧੀ ਚੰਦੀ ਸੰਪਰਦਾ ਜਿਹੜੀ, ਉਹਨਾਂ ਦੇ ਜਥੇਦਾਰ ਬਾਬਾ ਦਇਆ ਸਿੰਘ ਉਹਨਾਂ ਨੇ ਆਰੰਭ ਕਰਾਈ ਸੀ।
ਠੀਕ ਹੈ ਜੀ, ਠੀਕ ਹੈ ਜੀ।
ਹੁਣ ਉਹਨਾਂ ਦੀ ਜਗ੍ਹਾ ਜਿਹੜੀ ਇਸ ਬਿਧੀ ਚੰਦ ਸੰਪਰਦਾ ਨਿਹੰਗਾਂ ਦੀ ਜਿਹੜੀ ਜਥੇਦਾਰੀ ਹੈ, ਉਹ ਬਾਬਾ ਅਵਤਾਰ ਸਿੰਘ ਜੀ ਦੇ ਕੋਲ ਹੈ, ਉਹ ਕਰਵਾ ਰਹੇ ਹੈ।